ਜੱਸੀ, ਅੱਜ ਤੁਸੀਂ ਇੱਥੇ ਪਟਵਾਰੀ ਨੂੰ ਘੇਰਿਆ, ਕਾਰਨ ਕੀ? ਘੇਰਨ ਦਾ ਕਾਰਨ ਕੀ ਹੈ ਪਟਵਾਰੀ ਨੂੰ ਤੁਸੀਂ ਅੱਜ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸੱਚ ਦੀ ਪੜਤਾਲ ਦਾ ਅਸੀਂ ਜਥੇਬੰਦੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਆਮ ਲੋਕਾਂ ਦੀ ਗੱਲ ਸਰਕਾਰਾਂ ਤੱਕ ਪਹੁੰਚਾਉਣੇ ਆ। ਇਹ ਜਿਹੜਾ ਅੱਜ ਦਾ ਮੰਨ ਕੇ ਚਲੋ ਪਟਵਾਰੀ ਨੂੰ ਘੇਰਿਆ ਗਾ, ਕੁਝ ਕੁ ਦਿਨ ਪਹਿਲਾਂ ਡਿਪਟੀ ਸਾਹਿਬ, ਐਸਡੀਐਮ ਸਾਹਿਬ ਤੇ ਕਈ ਉੱਚ ਅਧਿਕਾਰੀ ਆਏ ਹੋਏ ਸੀਗੇ। ਪਰਾਲੀ ਨੂੰ ਕਿਸਾਨ ਨੇ ਬੇਵਸ ਮਜਬੂਰੀ ਵਸ ਅੱਗ ਲਾਈ ਹੋਈ ਸੀ, ਕਿਉਂਕਿ ਉੱਥੇ ਗੱਠਾਂ ਬਣਾਉਣ ਲਈ ਮਸ਼ੀਨ ਨਹੀਂ ਜਾਂਦੀ ਸੀ। ਉੱਥੇ ਮੁੜ ਕੇ ਇਹ ਵਿਸ਼ਵਾਸ ਜਦੋਂ ਉਹਨਾਂ ਨਾਲ ਅਸੀਂ ਗੱਲਬਾਤ ਕਰੀ, ਉਹਨਾਂ ਦਾ ਵੀ ਘੇਰਾ ਘਰਾਓ ਕਰਿਆ, ਤਾਂ ਉਹਦੇ ਇਹ ਵਿਸ਼ਵਾਸ ਦਵਾ ਕੇ ਆਇਆ ਸੀ ਐਸਐਚਓ ਸਾਹਿਬ ਵੀ ਸਾਡੇ ਅਧਿਕਾਰੀ ਜ਼ਰੂਰ ਆਉਣਗੇ, ਪਰ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਦੇ।
ਹੂੰ।
ਠੀਕ ਆ, ਅਸੀਂ ਅੱਗ ਲੱਗੀ ਆ ਉਹ ਬੁਝਾ ਦਿੰਦੇ ਆ, ਪ੍ਰਦੂਸ਼ਣ ਕਰਦੇ, ਪਰ ਸਾਡੇ ਤੇ ਲਿਖਤੀ ਕਾਰਵਾਈ ਕੋਈ ਨਹੀਂ ਅਸੀਂ ਕਰਦੇ। ਪਰ ਜਦੋਂ ਅੱਜ ਪਟਵਾਰੀ ਸਾਹਿਬ ਇੱਥੇ ਘਰੇ ਆਏ ਤੇ ਇਹਨਾਂ ਦਾ ਵਾਹਨ ਆਪਣੇ ਸਾਥੀਆਂ ਕੋਲੇ ਠੇਕੇ ਤੇ ਆ ਗਏ, ਯਾਰ ਦੋਸਤ ਆਗਾ ਉਹਦੇ ਕੋਲੇ ਠੇਕੇ ਤੇ ਆਗਾ। ਉਹਨੇ ਮੇਰੇ ਨਾਲ ਗੱਲ ਕਰੀ ਜਾਂਦਾ ਐਂ ਕਰਕੇ ਬਈ ਪਟਵਾਰੀ ਆਇਆਗਾ। ਮੈਂ ਕਿਹਾ ਕਿਵੇਂ ਆਇਆ? ਪਤਾ ਨਹੀਂ ਬਾਈ, ਜਾਂਦਾ ਤੂੰ ਆ ਜਾ। ਚੱਲ ਅਸੀਂ ਤਿੰਨ ਚਾਰ ਜਣੇ ਇੱਥੇ ਆਏ। ਜਦੋਂ ਆ ਕੇ ਪਟਵਾਰੀ ਸਾਹਿਬ ਨੂੰ ਪੁੱਛਿਆ, ਪਟਵਾਰੀ ਸਾਹਿਬ ਕਿਵੇਂ ਆਏ ਆ? ਆਂਦਾ ਅਸੀਂ ਤਾਂ ਜਿਹੜੇ ਚਲਾਨ ਕੱਟੇ ਆਗੇ ਉਹਨਾਂ ਦਾ ਜੁਰਮਾਨਾ ਜਿਹੜਾ ਪਾਇਆ ਉਹ ਵਸੂਲਣ ਆਏ ਆਗੇ। ਚਲੋ ਅਸੀਂ ਆਖਿਆ ਜਿਹੜਾ ਤੁਹਾਡੇ ਕੋਲੇ ਚਲਾਨ ਆ ਉਹ ਸਾਨੂੰ ਦੇ ਦਿਓ।
ਹੂੰ।
ਤਾਂ ਪਟਵਾਰੀ ਸਾਹਿਬ ਨੇ ਮੋਬਾਈਲ ਜੇ ਤੇ ਹੱਥ ਜਾ ਮਾਰ ਕੇ ਆਂਦਾ ਉਹ ਉੱਥੇ ਭੁੱਲਿਆ ਜਾਂਦਾ ਦਫ਼ਤਰ 'ਚ।
ਭੁੱਲੇ ਨਹੀਂ ਆਏ, ਸਹੀ ਦੱਸੋ ਨਾ ਤੁਸੀਂ ਬਾਈਟ।
ਇਹੀ ਗੱਲ ਹੋਈ ਸੀ। ਨਹੀਂ, ਉਹੀ ਗੱਲ ਹੋਈ ਸੀ, ਵਿੱਚੋਂ ਨਾ ਬੋਲੋ, ਬਾਅਦ ਚ ਤੁਸੀਂ ਆਪਦਾ ਪੱਖ ਰੱਖਦੇ ਜੇ।
ਨਹੀਂ, ਫਿਰ ਗੱਲ ਤਾਂ ਸਹੀ ਦੱਸੋ ਨਾ ਜੱਸੀ ਜੀ।
ਇਹ ਆਂਦੇ ਅਸੀਂ ਉੱਥੋਂ ਦਫ਼ਤਰੋਂ ਆਪਦਾ ਚਲਾਨ
ਇੱਧਰ ਆ ਜਾਓ, ਆਪਾਂ ਨਾਲ ਹੀ ਲੈ ਲੈਂਦੇ।
ਸਾਨੂੰ ਕੋਈ ਵੀ ਯਾਨੀ ਕਿ ਚਲਾਨ ਵਗੈਰਾ ਦੀ ਅਜੇ ਤੱਕ ਕੋਈ ਕਾਪੀ ਨਹੀਂ ਦਿੱਤੀ। ਪਟਵਾਰੀ ਸਾਹਿਬ ਖੜਾ, ਜੇ ਕੋਈ ਕਾਪੀ ਵਗੈਰਾ ਪ੍ਰੂਫ ਵਗੈਰਾ ਦਿੱਤਾ ਤਾਂ ਦਿਖਾ ਸਕਦਾਗਾ।
ਹੂੰ।
ਅਜੇ ਤੱਕ ਕੁਝ ਵੀ ਚਲਾਨ ਦਾ ਉਹ ਦਿਖਾਇਆ ਨਹੀਂ ਸਾਨੂੰ। ਅਸੀਂ ਤਿੰਨ ਚਾਰ ਜਣੇ ਬੈਠੇ ਦਾ, ਘਰ ਵਾਲਾ ਵੀ ਇੱਥੇ ਸਾਥੀ ਖੜਾ ਹੋਊਗਾ ਤੇ ਦੂਜਾ ਵੀ ਜਿਹਦੇ ਕੋਲ ਵਾਹਨ ਠੇਕੇ ਤੋਂ ਉਹ ਵੀ ਇੱਥੇ ਖੜਾ ਹੋਊਗਾ, ਉਹਨਾਂ ਦਾ ਵੀ ਪੱਖ ਲੈ ਲਓ ਜੇ ਦੱਸ ਦੇਣਗੇ।
ਹੂੰ। ਹੂੰ।
ਚਲੋ ਇਹ ਤੋਂ ਬਾਅਦ ਸਾਨੂੰ ਲੱਗਿਆਗਾ ਵੀ ਇਹ ਗੱਲ ਠੀਕ ਨਹੀਂ ਹੁੰਦੀ। ਐਸਐਚਓ ਸਾਹਿਬ ਨੇ ਕੀ ਕਿਹਾ ਸੀਗਾ ਵੀ ਕੋਈ ਵੀ ਜੁਰਮਾਨਾ ਵਗੈਰਾ ਨਹੀਂ ਹੁੰਦੇ, ਕੋਈ ਰੈੱਡ ਐਂਟਰੀਆਂ ਨਹੀਂ ਹੁੰਦੀਆਂ, ਕੋਈ ਗ੍ਰਿਫਤਾਰੀ ਨਹੀਂ ਹੁੰਦੀ ਗੀ। ਤੇ ਦੂਜੇ ਪਾਸੇ ਇਹ ਹੋ ਰਿਹਾਗਾ।
ਹੂੰ।
ਅਸੀਂ ਇਸ ਤੋਂ ਬਾਅਦ ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕਰੀ ਫੋਨ ਤੇ ਵੀ ਆਹ ਗੱਲਬਾਤ ਆ ਗਈ।
ਹੂੰ।
ਉਹ ਆਂਦਾ ਅਸੀਂ ਇੱਥੇ ਆਉਣੇ ਆ ਕਿ ਅਸੀਂ ਗੱਲਬਾਤ ਕਰਦੇ ਹਾਂ ਵੀ ਕੀ ਸਾਰੀ ਘਟਨਾ ਗਈ।
ਹੂੰ। ਹੂੰ।
ਅਸੀਂ ਪਟਵਾਰੀ ਸਾਹਿਬ ਨੂੰ ਕਿਹਾਗਾ ਜਿੰਨੇ ਚਿਰ ਉਸ ਦੇ ਉੱਚ ਅਧਿਕਾਰੀ ਆਉਂਦੇ ਨਹੀਂ, ਇਹ ਆਂਦਾ ਸਾਨੂੰ ਉੱਚ ਅਧਿਕਾਰੀਆਂ ਨੇ ਭੇਜਿਆ ਹੋਇਆਗਾ ਜੁਰਮਾਨਾ ਵਸੂਲਣ ਦੇ ਲਈ। ਅਸੀਂ ਆਖਿਆ ਜਿੰਨੇ ਚਿਰ ਤੁਸੀਂ ਉਹ ਨਹੀਂ ਆਉਂਦੇ ਕਿ ਸਾਡੇ ਨਾਲ ਗੱਲਬਾਤ ਕਰਨਗੇ, ਸਾਨੂੰ ਕੁਝ ਹੋਰ ਆਂਦੇ ਆ, ਤੁਹਾਨੂੰ ਕੁਝ ਹੋਰ ਆਂਦਾ, ਗੱਲ ਇੱਥੇ ਸਾਫ਼ ਹੋਊਗੀ। ਇਸ ਕਰਕੇ ਅਸੀਂ ਇਹਨਾਂ ਦਾ ਘਿਰਾਓ ਕਰਿਆਗਾ, ਕਿਉਂਕਿ ਪਰਾਲੀ ਨੂੰ ਅੱਗ ਲਾਉਣਾ ਸਾਡੇ ਕਿਸਾਨ ਦੇ ਮਜਬੂਰੀ ਆ, ਬੇਵੱਸ ਹੈਗਾ, ਕਿਉਂਕਿ ਉਹਨਾਂ ਦੀ ਕਰੀ ਹੋਈ ਪਰਾਲੀ ਇਕੱਠੀ ਮਸ਼ੀਨਰੀ ਦੇ ਨਾਲ ਉਹ ਇਕੱਠੀ ਜਿਹੀ ਵੀ ਕਰਕੇ ਰੱਖ ਲੈਂਦੇ ਆ। ਉਹਨਾਂ ਨੂੰ ਵੀ ਲੋਕਾਂ ਨੇ ਅੱਗ ਲਾਈ ਹੈਗੀ, ਕਿਉਂਕਿ ਗੱਠ ਨਾ ਤਾਂ ਗੱਠਾ ਬਣਾਉਣ ਗਏ ਆ ਤੇ ਨਾ ਉਹਨਾਂ ਨੂੰ ਚੱਕਣ ਗਏ ਆ। ਉਹ ਖੁਦ ਮਸ਼ੀਨਾਂ ਵਾਲੇ ਇਹ ਗੱਲ ਕਹਿ ਰਹੇ ਹੈਗੇ ਵੀ ਹੁਣ ਗੱਠਾਂ ਮੰਨ ਕੇ ਚਲੋ ਫੈਕਟਰੀ ਵਾਲੇ ਨਹੀਂ ਲੈਂਦੇ ਹੈਗੇ, ਤਾਂ ਕਿਸਾਨ ਫਿਰ ਕੀ ਕਰੇ?
ਹੂੰ। ਹੂੰ। ਕਿੰਨੇ ਵਾਹਨ ਨੂੰ ਅੱਗ ਲਾਈ ਸੀ ਜਿਹੜੀ ਤੁਸੀਂ, ਕਿੰਨੇ ਏਕੜ ਸੀ?
ਇਹ ਮੰਨ ਕੇ ਚਲੋ ਕੋਈ ਪੰਜ ਚਾਰ ਏਕੜ ਦੀ ਗੱਲਬਾਤ ਜਿਹੜੀ ਸਾਦਾ ਇਹਨਾਂ ਨੇ ਦੱਸੀ ਹੈਗੀ ਕਿਸਾਨ ਨੇ ਵੀ ਆ ਪੰਜ ਚਾਰ ਏਕੜ ਵਾਹਨ ਨੂੰ ਅੱਗ ਲੱਗੀ ਸੀ, ਉਹ ਭੀੜੀ ਪਈ ਆ ਉੱਥੇ, ਕੋਈ ਮੰਨ ਕੇ ਚਲੋ ਮਸ਼ੀਨ ਨਹੀਂ ਜਾਂਦੀ ਗੀ।
ਹੂੰ। ਹੂੰ।
ਇਹ ਪਟਵਾਰੀ ਸਾਹਿਬ ਵੀ ਮੰਨ ਰਹੇ ਆ ਗੱਲ ਨੂੰ ਵੀ ਉੱਥੇ ਮਸ਼ੀਨ ਨਹੀਂ ਜਾਂਦੀ, ਇਹ ਵੀ ਵੇਖ ਕੇ ਆਏ ਹੈਗੇ।
ਹੂੰ।
ਵੀ ਇਹ ਕਹਿੰਦੇ ਸਾਡੀ ਵੀ ਮਜਬੂਰੀ ਆ, ਪਤਾ ਕਿਸਾਨ ਦੀ ਵੀ ਮਜਬੂਰੀ ਆ ਗਈ।
ਹੂੰ। ਕੋਈ ਜੁਰਮਾਨੇ ਦੀ ਗੱਲ ਹੋਈ ਵੀ ਕਿੰਨਾ ਕਰਿਆ ਏਕੜ ਨੂੰ, ਇੱਕ ਏਕੜ ਨੂੰ ਕਿੰਨਾ ਕੀਤਾ ਇਹਨਾਂ ਨੇ?
ਪੱਚੀ ਸੌ ਰੁਪਿਆ ਪਟਵਾਰੀ ਸਾਹਿਬ ਨੇ ਦੱਸਿਆ ਜਾ ਰਿਹਾ ਵੀ ਪੱਚੀ ਸੌ ਰੁਪਿਆ ਏਕੜ ਦਾ ਕਰਦੇ।
ਹੂੰ।
ਕੋਈ ਨੋਟਿਸ ਵਗੈਰਾ ਪਟਵਾਰੀ ਸਾਹਿਬ ਲੈ ਕੇ ਆਏ ਜਾਂ?
ਨੋਟਿਸ ਵਗੈਰਾ ਅਜੇ ਤੱਕ ਪਟਵਾਰੀ ਸਾਹਿਬ ਨੇ ਕੋਈ ਨਹੀਂ ਦਿੱਤਾ ਜੀ।
ਹੈ ਨਹੀਂ ਕਿ ਗੱਲ ਕਰ ਲੈਣੇ ਤੇ ਪਟਵਾਰੀ ਸਾਹਿਬ ਵੀ ਖੜੇ, ਗੱਲਬਾਤ ਕਰਦੇ ਇਹਨਾਂ ਨਾਲ। ਪਰ ਪਟਵਾਰੀ ਸਾਹਿਬ, ਕੀ ਕਹਿ ਰਹੇ ਕਿਸਾਨ ਜਿਹੜੀ ਗੱਲਬਾਤ?
ਇਹ ਤਾਂ ਜੇ ਦੇਖੋ ਜੀ, ਜਦੋਂ ਲੋਕੇਸ਼ਨ ਆ ਜਾਂਦੀ ਹੈ ਸੈਟੇਲਾਈਟ ਦੁਆਰਾ, ਸੈਂਟਰ ਪੀਆਰਐਸ ਦੁਆਰਾ ਜਿਹੜੀ ਲੋਕੇਸ਼ਨ ਉਹਦੀ ਰਿਪੋਰਟ ਨੋਡਲ ਅਫਸਰ ਦੁਆਰਾ ਕੀਤੀ ਜਾਂਦੀ ਕਿ ਅੱਗ ਲੱਗੀ ਹੈ।
ਹਾਂਜੀ।
ਉਸ ਲੋਕੇਸ਼ਨ ਦੀ ਜੋ ਮਾਲਕੀ ਰਿਕਾਰਡ ਪਟਵਾਰੀ ਨੇ ਦੇਣਾ ਹੈ। ਉਸ ਤੋਂ ਬਾਅਦ ਜਿਹੜੀ ਉਹਦੀ ਕੋਈ ਰਿਕਵਰੀ ਹੈ, ਉਹ ਸਾਡੇ ਚਲਾਨ ਜਿਹੜੇ ਇਹਨਾਂ ਦੇ ਕੱਟੇ ਗਏ, ਜਿਨ੍ਹਾਂ ਕਿਸਾਨਾਂ ਦੇ ਰੈੱਡ ਮਤਲਬ ਕਿ ਲੋਕੇਸ਼ਨ ਆਈ ਹੈ, ਉਹਦੀ ਰਿਕਵਰੀ ਦੇ ਬਾਬਤ ਹੀ ਇੱਥੇ ਆਏ ਹਾਂ।
ਹੂੰ ਇਹ ਕਹਿੰਦੇ ਕੋਈ ਪ੍ਰੂਫ ਹੈ ਨਹੀਂਗਾ ਪਟਵਾਰੀ ਸਾਹਿਬ।
ਪ੍ਰੂਫ ਆ, ਚਲਾਨ ਹੈਗੇ ਆ ਸਰ।
ਜੀ।
ਆਹ ਪ੍ਰੂਫ ਹੈਗੇ ਆ, ਕ੍ਰਿਸ਼ਨ ਕੁਮਾਰ ਸਾਡੇ ਜਿਹੜੇ ਕਲਸਟਰ ਅਫਸਰ ਆ, ਮੋਬਾਈਲ ਦੇ ਵਿੱਚ ਹੈਗੇ ਆ ਚਲਾਨ।
ਜੀ।
ਆਹ ਪਏ ਆ ਚਲਾਨ ਜਿਹੜੇ ਇਹਨਾਂ ਦੇ ਕੱਟੇ ਆ, ਉਹ ਤੁਸੀਂ ਬਕਾਇਦਾ ਇਹਨਾਂ ਨੂੰ ਫੋਟੋ ਵੀ ਦਿਖਾ ਸਕਦੇ ਹੋ।
ਜੀ।
ਆ ਪਿਆ ਇੱਥੇ, ਜੇ ਤੁਸੀਂ ਕਹਿੰਦੇ ਤਾਂ।
ਇਹ ਸਾਰਿਆਂ ਨੂੰ ਤਕਰੀਬਨ ਇੱਦਾਂ ਹੀ ਵਿਖਾਉਂਦੇ ਤੁਸੀਂ ਜਿੰਨੇ?
ਨਹੀਂ, ਇਹਨਾਂ ਦੀ ਹਾਰਡ ਕਾਪੀ ਵੀ ਦੇ ਦਾਂਗਾ, ਬਟ ਹਲੇ ਮੈਂ ਕੋਈ ਮਤਲਬ ਕਿ ਉੱਥੋਂ ਜਿਵੇਂ ਕਹਿੰਦੇ ਆਪਾਂ ਪ੍ਰਿੰਟ ਆਊਟ ਕੱਢ ਕੇ ਇਹਨਾਂ ਨੂੰ ਹਾਰਡ ਕਾਪੀ ਜਿਹੜੀ ਇਹ ਤੋਂ ਕੋਈ ਰਸੀਦ ਹੋਊਗੀ, ਉਹ ਵੀ ਇਹਨਾਂ ਨੂੰ ਦਿੱਤੀ ਜੋ ਚਲਾਨ ਭਰਿਆ ਗਿਆ।
ਜੀ। ਜੀ।
ਹਾਂ।
ਕਿੰਨਾ ਆਇਆ ਇਹਨਾਂ ਨੂੰ ਜਾਣੀ ਜੁਰਮਾਨਾ ਇੱਕ ਏਕੜ ਦਾ?
ਪੱਚੀ ਸੌ ਪ੍ਰਤੀ ਏਕੜ ਦੇ ਹਿਸਾਬ ਨਾਲ।
ਪੱਚੀ ਸੌ, ਉਹ ਭਰਨਾ ਹੀ ਪਊਗਾ?
ਸਰਕਾਰ ਦੀ ਹਦਾਇਤਾਂ ਮੁਤਾਬਕ ਭਰਨਾ ਪਊਗਾ।
ਜੀ। ਜੱਸੀ ਜੀ, ਇਹ ਕਹਿੰਦੇ ਜੇ ਕਾਪੀ ਚਾਹੀਦੀ ਅਸੀਂ ਕੱਢ ਕੇ ਦੇ ਸਕਦੇ ਹਾਂ, ਸਾਡੇ ਕੋਲ ਮੋਬਾਈਲ ਦੇ ਵਿੱਚ ਹੈਗਾ।
ਉਹ ਫਿਰ ਬਾਅਦ ਦੀ ਗੱਲ ਹੈ ਨੇ ਜੀ, ਪਹਿਲਾਂ ਤਾਂ ਸਾਨੂੰ ਅੱਜ ਕੁਝ ਨਹੀਂ ਇਹਨਾਂ ਦਿਖਾਇਆਗਾ।
ਰਿਕਵਰੀ ਹੋਊਗੀ, ਕੁਛ ਕਿਉਂ ਨਹੀਂ ਦਿਖਾਇਆ ਜੱਸੀ ਜੀ? ਦਿਖਾਇਆ।
ਆਹ ਬੜਾ ਘਰ ਵਾਲਾ ਖੜਾ ਜੀ, ਇਸ ਤੋਂ ਸਾਰੀ ਗੱਲਬਾਤ, ਇਸ ਦਾ ਪੱਖ ਸੁਣ ਲਓ ਜੀ।
ਹਾਂਜੀ।
ਸਾਨੂੰ ਸਾਡੇ ਘਰੇ ਆਏ ਸੀਗੇ ਜੀ ਸਵੇਰੇ ਹੀ।
ਹਾਂਜੀ।
ਸਾਨੂੰ ਆਂਦੇ ਵੀ ਕਿੱਲੇ ਨੂੰ ਪੱਚੀ ਸੌ ਰੁਪਈਆ ਪਾਇਆ ਜੀ।
ਹੂੰ।
ਵੀ ਪੰਜ ਹਜ਼ਾਰ ਰੁਪਈਆ ਉਹਦਾ ਨਾ ਕੀ ਵੀ ਬਣਦਾ ਤੁਹਾਡਾ, ਦੋ ਕਿੱਲਿਆਂ ਨੂੰ ਅੱਗ ਲਾਈ ਹੈ ਜੀ।
ਹੂੰ।
ਤੇ ਮੈਂ ਫਿਰ ਇਹਨਾਂ ਨੂੰ ਜੱਸੀ ਵਰਗਿਆਂ ਨੂੰ ਫੋਨ ਕਰਤਾ ਜੀ।
ਹੂੰ।
ਤੇ ਫਿਰ ਅਸੀਂ ਪਟਵਾਰੀ ਸਾਹਿਬ ਨੂੰ ਇੱਥੇ ਰੋਕ ਲਏ।
ਜੀ। ਕੀ ਇਹ ਭਰਨਾ ਹੀ ਪਊਗਾ ਕਿਸਾਨ ਨੂੰ?
ਨਹੀਂ, ਅਸੀਂ ਤਾਂ ਨਹੀਂ ਭਰਦੇ ਜੀ, ਸਾਡੀ ਜਥੇਬੰਦੀ ਦਾ ਫੈਸਲਾ ਹੈਗਾ, ਨਾ ਅਸੀਂ ਅੱਜ ਭਰ ਗਏ ਨਾ ਕੱਲ ਭਰ ਗਏ। ਅਸੀਂ ਇਹਨਾਂ ਚੀਜ਼ਾਂ ਦਾ ਡਟ ਕੇ ਵਿਰੋਧ ਕਰਾਂਗੇ। ਠੀਕ ਆ, ਕਿਸਾਨ ਕਣਕ ਦੀ ਬਿਜਾਈ ਕਰੀ ਜਾਂਦਾ, ਕੁਝ ਮੰਡੀਆਂ ਦੇ ਵਿੱਚ ਝੋਨਾ ਪਿਆ ਉਲਝੇ ਪਏ ਆ। ਅਸੀਂ ਮੰਨ ਕੇ ਜੋ ਜਥੇਬੰਦੀ ਸਾਨੂੰ ਕਾਲ ਦੇਊਗੀ, ਸੂਬੇ ਬਣੀ ਉਹ ਆਊਗੀ, ਅਸੀਂ ਕਰਾਂਗੇ ਘੇਰ ਘਰਾਈ ਇਹਨਾਂ ਦੀ, ਫਿਰ ਅਸੀਂ ਰੱਦ ਕਰਾਵਾਂਗੇ ਜਿਹੜੀਆਂ ਰੈੱਡ ਐਂਟਰੀਆਂ ਹੋਈਆਂ ਜਾਂ ਜੁਰਮਾਨੇ ਕਰੇ ਹੈਗੇ, ਅਸੀਂ ਸਾਰੇ ਰੱਦ ਕਰਾਵਾਂਗੇ ਇਹ।
ਜੀ। ਪਟਵਾਰੀ ਸਾਹਿਬ, ਜੇ ਨਹੀਂ ਜੁਰਮਾਨਾ ਭਰਦਾ ਤਾਂ ਉਹ ਤੇ ਕੀ ਕਾਰਵਾਈ ਹੁੰਦੀ ਹੈ ਕਿਸਾਨ ਤੇ?
ਜੁਰਮਾਨਾ ਨਹੀਂ ਭਰਦਾ ਤਾਂ ਜੀ ਉਹ ਤਾਂ ਸਰਕਾਰ ਦੇ ਹਦਾਇਤਾਂ ਮੁਤਾਬਕ ਤਾਂ ਹਲੇ ਅੱਗੇ ਗਾਈਡਲਾਈਨਸ ਆਊਗੀ। ਜਿਵੇਂ ਪਹਿਲਾਂ ਤਾਂ ਇਹੀ ਆਰਡਰ ਹੈ ਕਿ ਰੈੱਡ ਐਂਟਰੀ ਕਰਨੀ ਹੈ ਰਿਕਾਰਡ ਦੇ ਵਿੱਚ, ਜਿਹੜਾ ਜੁਰਮਾਨਾ ਉਹ ਭਰਨਾ ਹੀ ਭਰਨਾ ਹੈ।
ਹੂੰ।
ਜਦੋਂ ਰੈੱਡ ਐਂਟਰੀ ਹੁੰਦੀ ਹੈ, ਮਤਲਬ ਕਿ ਉਸ ਤੋਂ ਬਾਅਦ ਮਤਲਬ ਕਿ ਕਿਸਾਨ ਆਪਦੀ ਕੋਈ ਵੇਚ ਵੱਟ ਜਾਂ ਕੋਈ ਲੋਨ ਲਿਮਟ, ਉਹਦੇ 'ਚ ਪ੍ਰੋਬਲਮ ਆਏਗੀ ਕਿਸਾਨ
ਹੂੰ ਜੀ। ਇੱਕ ਰਿਕਾਰਡ ਖਰਾਬ ਕਰ ਦਿੱਤਾ ਜਾਂਦਾ, ਜਿਵੇਂ ਆਪਾਂ ਕਹਿੰਦੇ ਸਿੱਬਲ ਵਾਂਗੂ, ਸਿੱਬਲ ਹੀ ਹੈ ਇੱਕ ਤਰ੍ਹਾਂ ਦੀ ਕਿਸਾਨ ਦੀ ਜਿਹੜੀ ਖਰਾਬ ਕਰ ਦਿੱਤੀ ਜੀ, ਉਹਨੂੰ ਕੋਈ ਲੋਨ ਨਹੀਂ ਮਿਲੂਗਾ। ਇਹ ਕਹਿੰਦੇ ਨਹੀਂ ਭਰਦਾ ਤਾਂ ਨਾ ਭਰੇ, ਇਹ ਕਹਿੰਦੇ ਅਸੀਂ ਉਹਦੀ ਸਿੱਬਲ ਹੀ ਖਰਾਬ ਕਰ ਦਾਂਗੇ, ਜਾਣੀ ਕਿਤੇ ਲਾਲ ਲੀਕ ਮਾਰ ਦਿੰਦਾ ਜਾਂ ਬੈਂਕ ਕਹਿੰਦੇ ਲਾਲ ਲੀਕ ਮਾਰਤੀ ਤੋਂ ਬਾਅਦ ਕੋਈ ਤੁਸੀਂ ਲੋਨ ਨਹੀਂ ਲੈ ਸਕਦੇ।
ਕੋਈ ਗੱਲ ਨਹੀਂ, ਹੋਈ ਜਾਣ ਤੇ ਕਿਸਾਨ ਦੀ ਸਿੰਬਲ, ਕੋਈ ਗੱਲ ਨਹੀਂ ਖਰਾਬ ਹੁੰਦੀ ਆ ਤਾਂ, ਪਰ ਕਿਸਾਨ ਦੀ ਮਜਬੂਰੀ ਆ, ਕਿਸਾਨ ਕਰੇਗੀ।
ਹੂੰ।
ਸਰਕਾਰ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਨਾ।
ਨਹੀਂ, ਰਿਕਾਰਡ ਵੀ ਖਰਾਬ ਹੋ ਗਿਆ ਨਾ।
ਤੇ ਰਿਕਾਰਡ ਹੁਣ ਜਾਣਬੁੱਝ ਕੇ ਖਰਾਬ ਕਰੀ ਜਾਂਦਾ ਤੇ ਕਰੀ ਜਾਣ।
ਤੁਸੀਂ ਉਹਦੇ ਅਫਸਰਾਂ ਨਾਲ ਗੱਲ ਕਰੋ ਨਾ ਵੀ ਰਿਕਾਰਡ ਵੀ ਖਰਾਬ ਨਾ ਨਾ ਕਰੋ, ਰਿਕਾਰਡ ਵੱਲ ਵੀ ਧਿਆਨ ਦਿਓ।
ਅਫਸਰਾਂ ਮੂਹਰੇ ਮੰਨ ਕੇ ਚੱਲ ਵਿਧਾਇਕ ਦੇ ਮਨ ਅਠਾਰਾਂ ਦਿਨਾਂ ਬਾਹਰ ਚ ਪਿੱਟ ਸਿਆਪਾ ਕਰਕੇ ਆਏ ਆ।
ਹਾਂ।
ਅਸੀਂ ਤਾਂ ਪੂਰੇ ਪੰਜਾਬ ਦੇ ਵਿੱਚ ਟੂਲ ਪਲਾਜ਼ਾ ਮੂਹਰੇ ਅੱਜ ਮੰਤਰੀਆਂ ਦੇ ਘਰਾਓ ਮੂਹਰੇ ਬੈਠੇ ਆਂਗੇ, ਬਾਰਾਂ ਮੂਹਰੇ ਘਰਾਓ ਕਰਿਆ।
ਹੂੰ।
ਅਸੀਂ ਇਹੀ ਦੱਸੀ ਜਾਂਦੇ ਆ ਨਾ, ਵੀ ਕਿਸਾਨ ਦੀ ਮਜਬੂਰੀ ਆ, ਕੋਈ ਸ਼ੌਂਕ ਨਹੀਂ ਅੱਗ ਲਾਉਣਾ।
ਜੀ, ਜਿਵੇਂ ਰਿਕਾਰਡ ਖਰਾਬ ਦੀ ਗੱਲ ਕਰੀ ਹੈ ਇਹਨਾਂ ਨੇ ਵੀ ਰਿਕਾਰਡ ਖਰਾਬ ਹੋ ਜਾਊਗਾ, ਕੱਲ੍ਹ ਨੂੰ ਕਿਸਾਨ ਨੇ ਕਿਸੇ ਵਿਆਹ ਸ਼ਾਦੀ ਕਰਨੀ ਹੈ, ਮਕਾਨ ਪਾਉਣਾ, ਬੈਂਕ ਤੋਂ ਲੋਨ ਲੈਣਾ, ਫਿਰ ਉਹ ਕਿਵੇਂ ਲਊਗਾ?
ਸਰਕਾਰ ਦੀ ਤੇ ਥਿਉਰੀ ਇਹ ਜੀ ਜਿਹੜੀ ਕਿ ਕਿਸਾਨ ਨੂੰ ਮਾਰਨਾ ਹੈ।
ਹੂੰ
ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਦੀ, ਜੋ ਪੁਲਿਸ ਪ੍ਰਸ਼ਾਸਨ ਹੈ, ਜੋ ਸਿਵਲ ਪ੍ਰਸ਼ਾਸਨ ਹੈ, ਇਹ ਸਾਰਾ ਜ਼ਿਮੀਂਦਾਰ ਦਾ ਗਲ ਘੁੱਟਣ ਤੇ ਲੱਗਿਆ ਹੋਇਆ ਹੈ। ਜਦੋਂ ਕਿ ਇਹ ਜ਼ਿਮੀਂਦਾਰ ਜੋ ਜੋ ਵੀ ਜਥੇਬੰਦੀਆਂ ਹੈਗੀਆਂ, ਅਸੀਂ ਇਹਨਾਂ ਦੀ ਕੋਈ ਜਿਹੜੀ ਕਿ ਸੁਣਵਾਈ ਨਹੀਂ ਕਰਨੀ ਤੇ ਨਾ ਅਸੀਂ ਕੋਈ ਜੁਰਮਾਨੇ ਭਰਨੇ ਆ। ਪਿਛਲੇ ਸਾਲ ਵੀ ਐਸਡੀਐਮ ਮੈਡਮ ਨਾਲ ਆਪਣੀ ਨਾਲ ਗੱਲ ਹੋਈ ਸੀਗੀ। ਆਪਣੇ ਰੋੜੀ ਕਪੂਰੇ ਦਾ ਏਰੀਆ ਕੁਛ ਜਿਹੜਾ ਸੀਗਾ, ਬੇਲਾਂ ਗੱਠਾਂ ਬਣਾਈਆਂ ਪਈਆਂ ਸੀਗੀਆਂ, ਉਹਨਾਂ ਦੀਆਂ ਗੱਠਾਂ ਨਹੀਂ ਚੁੱਕੀਆਂ ਜਾ ਰਹੀਆਂ ਸੀਗੀਆਂ। ਰੋੜੀ ਕਪੂਰਾ, ਮੱਤਾ, ਤਿੰਨ ਚਾਰ ਪਿੰਡ ਸੀਗੇ। ਜਦੋਂ ਮੈਡਮ ਨਾਲ ਐਸਡੀਐਮ ਨਾਲ ਗੱਲ ਕੀਤੀ, ਕਹਿੰਦੀ ਕਿ ਵੀ ਜਿਹੜਾ ਹੈਗਾ ਸਾਨੂੰ ਦੋ ਦਿਨਾਂ ਦਾ ਸਮਾਂ ਦਿਓ ਤੇ ਅਸੀਂ ਦੋ ਦਿਨਾਂ ਦੇ ਵਿੱਚ ਇਹਦਾ ਤੁਹਾਡਾ ਮਸਲਾ ਹੱਲ ਕਰ ਦਾਂਗੇ। ਅਸੀਂ ਆਖਿਆ ਵੀ ਦੋ ਦਿਨਾਂ ਦੇ ਬਾਅਦ ਮਸਲਾ ਸਾਡਾ ਨਹੀਂ ਹੱਲ ਹੁੰਦਾ ਤੇ ਅਸੀਂ ਤੀਜੇ ਦਿਨ ਅਸੀਂ ਜਿਹੜੀ ਕਿ ਮਜਬੂਰੀ ਬਸ ਅੱਗ ਲਾਵਾਂਗੇ। ਜੋ ਪੁਲਿਸ ਪ੍ਰਸ਼ਾਸਨ ਦਾ ਜੋ ਤੁਹਾਡਾ ਕੋਈ ਤਾਣਾ ਬਾਣਾ ਆਉਂਦਾ ਆ ਜਾਣ ਦਿਓ, ਅਸੀਂ ਉਹਨਾਂ ਦਾ ਘਿਰਾਓ ਵੀ ਕਰਾਂਗੇ। ਐਸਡੀਐਮ ਮੈਡਮ ਨੇ ਮੰਨਿਆ ਵੀ ਤੁਸੀਂ ਅੱਗ ਨਾ ਲਾਓ, ਪਲੀਜ਼ ਰਿਕੁਐਸਟ ਕੀਤੀ ਹੈ, ਤੇ ਜਿਹੜਾ ਹੈਗਾ ਅਸੀਂ ਗੱਠਾਂ ਚੁਕਾ ਦਿੰਦੇ ਹਾਂ। ਫਿਰ ਉਹਨਾਂ ਨੇ ਸਪੈਸ਼ਲ ਡੰਪ ਬਣਾ ਕੇ ਉਹਨਾਂ ਨੇ ਕਿਸੇ ਪਿੰਡ ਦੇ ਵਿੱਚ ਗੱਠਾਂ ਲਵਾਈਆਂ ਸੀ, ਤਾਂ ਲੋਕਾਂ ਦਾ ਜਿਹੜਾ ਹੈਗਾ ਉਹ ਕਣਕ ਹੀ ਬੀਜੀ ਸੀਗੀ। ਇਹ ਤਾਂ ਸਰਕਾਰ ਤਾਂ ਸਾਡੀ ਇਹੋ ਜਿਹੀ ਲੁੱਟਣ ਤੇ ਕੁੱਟਣ ਤੇ ਹੋਈ ਵੀ ਜਿਹੜੀ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਕਿਸੇ ਵਕਤ ਇਹਨਾਂ ਦੇ ਨੱਕ 'ਚ ਦਮ ਕੀਤਾ ਹੋਇਆ ਪੰਜਾਬ ਦੇ ਕਿਸਾਨਾਂ ਨੇ, ਸਣੇ ਪ੍ਰਸ਼ਾਸਨ ਨੇ ਸਾਰੇ ਨੇ ਜੀ। ਤੇ ਜਿਹੜਾ ਸੀਗਾ ਫਿਰ ਐਸਡੀਐਮ ਮੈਡਮ ਅਖੀਰ ਨੂੰ ਕਹਿੰਦੀ ਵੀ ਜਿਹੜੇ ਸਾਡੇ ਜੁਰਮਾਨੇ ਪਾਏ ਹੋਏ ਐ, ਵੀ ਅਸੀਂ ਤੁਹਾਡੀ ਗੱਲ ਨਾਲ ਐਗਰੀ ਹੋ ਗਏ, ਅਸੀਂ ਤੁਹਾਡੀਆਂ ਗੱਠਾਂ ਚੱਕ ਲਈਆਂ, ਤਾਂ ਹੁਣ ਸਾਡੇ ਜੁਰਮਾਨੇ ਭਰਾ ਦਿਓ। ਅਸੀਂ ਉੱਥੇ ਵੀ ਮੈਡਮ ਨੂੰ ਜਵਾਬ ਦਿੱਤਾ ਸੀ ਵੀ ਜਾਂ ਅਸੀਂ ਜੁਰਮਾਨੇ ਅੱਜ ਭਰਾਉਣੇ ਤੇ ਨਾ ਅਸੀਂ ਜੁਰਮਾਨੇ ਕੱਲ ਭਰਾਉਣੇ ਆ। ਰੈੱਡ ਐਂਟਰੀਆਂ ਕਰ ਦੇਣਗੇ, ਸਾਨੂੰ ਤਹਿਸੀਲ 'ਚ ਜਾਣੋਂ ਬੰਦ ਕਰ ਦੇਣਗੇ। ਰੈੱਡ ਐਂਟਰੀਆਂ ਕਰ ਦੇਣਗੇ, ਸਾਨੂੰ ਕਚਹਿਰੀਆਂ 'ਚ ਜਾਣੋਂ ਬੰਦ ਕਰ ਦੇਣਗੇ। ਰੈੱਡ ਐਂਟਰੀਆਂ ਕਰ ਦੇਣਗੇ, ਸਾਨੂੰ ਕੋਰਟ 'ਚ ਜਾਣੋਂ ਬੰਦ ਕਰ ਦੇਣਗੇ। ਕੀ ਕਰ ਦੇਣਗੇ ਸਾਡਾ? ਕਰੀ ਜਾਣ ਰੈੱਡ ਐਂਟਰੀਆਂ। ਜ਼ਿਮੀਂਦਾਰ ਦੀਆਂ ਤਾਂ ਪਹਿਲਾਂ ਹੀ ਰੈੱਡ ਐਂਟਰੀਆਂ ਹੋਈਆਂ ਪਈਆਂ।